ਹੈਲੋ, mittidikhushboo ਪ੍ਰੋਗਰਾਮ।
ਪਿਆਰ ਤੇ ਸਤਿਕਾਰ ਭਰੀ ਸਤਿ ਸ੍ਰੀ ਅਕਾਲ ਜੀ।
ਆ ਗਿਆ। ਬੰਦ ਕਰੀ, ਬੰਦ ਕਰੀ।
ਜੀ ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ ਜੀ। ਕੌਣ ਬੋਲਦੇ ਹੋ ਜੀ?
ਸੋਮ ਦੱਤ ਬੋਲਦਾ ਜੀ, ਮੈਸ ਗੇਟ ਨਾਭੇ ਤੋਂ, ਜ਼ਿਲ੍ਹਾ ਪਟਿਆਲਾ ਜੀ।
ਜੀ ਸੋਮਦੱਤ ਜੀ, ਕੀ ਹਾਲ ਆ?
ਹਾਲ ਬਹੁਤ ਵਧੀਆ, ਤੁਸੀਂ ਸੁਣਾਓ, ਠੀਕ ਠਾਕ ਜੀ?
ਜੀ ਠੀਕ ਆ ਜੀ, ਠੀਕ ਆ। ਹੋਰ ਪਰਿਵਾਰ 'ਚ ਠੀਕ ਆ ਸਾਰੇ?
ਆਪਾਂ ਬੋਲਦੇ ਐਟ ਸੁਣੋ।
ਬਿਲਕੁਲ ਜੀ ਬਿਲਕੁਲ, ਸਾਰੇ ਪ੍ਰੋਗਰਾਮ ਸਾਨੂੰ ਬਹੁਤ ਵਧੀਆ ਲੱਗਦੇ ਨੇ। mittidikhushboo ਤਾਂ ਅਸੀਂ ਕਦੇ ਸੁਣਨਾ ਭੁੱਲਦੇ ਹੀ ਨਹੀਂ ਜੀ।
ਜੀ ਬਹੁਤ ਬਹੁਤ ਸ਼ੁਕਰੀਆ ਸਾਹਿਬ ਪ੍ਰੋਗਰਾਮ ਨੂੰ ਇੰਨਾ ਪਿਆਰ ਦੇਣ ਵਾਸਤੇ।
ਬਹੁਤ ਵਧੀਆ ਲੱਗਦੇ ਨੇ ਤੁਹਾਡੇ ਸਾਰੇ ਪ੍ਰੋਗਰਾਮ।
ਜੀ ਜੀ।
ਹਾਂਜੀ ਹਾਂਜੀ।
ਤੇ ਅੱਜ ਸੋਮਦੱਤ ਜੀ ਕਲਾਕਾਰ ਕਿਹੜਾ ਸੁਣਾਈਏ ਤੁਹਾਨੂੰ?
ਕਲਾਕਾਰ ਸੁਣਾਂਗੇ ਹਰਜੀਤ ਹਰਮਨ ਜੀ ਦਾ ਗੀਤ ਸੁਣਾਂਗੇ ਜੀ।
ਜੀ ਜ਼ਰੂਰ ਸੁਣਾਵਾਂਗੇ। ਤੇ ਹੋਰ ਤੁਹਾਡੇ ਨਾਲ ਪ੍ਰੋਗਰਾਮ ਕੌਣ ਕੌਣ ਸੁਣਦੇ ਹੁੰਦੇ ਆ?
ਸਾਡੇ ਪਰਿਵਾਰ ਦੇ ਸਾਰੇ ਮੈਂਬਰ ਤੁਹਾਡੇ ਪ੍ਰੋਗਰਾਮ ਸੁਣਦੇ ਨੇ ਜੀ। ਅਸੀਂ ਖਤ ਵੀ ਪਾਉਂਦੇ ਹਾਂ ਜੀ, ਸੋਮਦੱਤ, ਕੈਰਵ, ਜੋਤੀ ਰਾਣੀ ਤੇ ਗੁਰਮੰਨਤ ਜੀ।
ਨਾਮ ਦੱਸ ਦਿਓ ਪਰਿਵਾਰ ਦੇ। ਜੀ
mittidikhushboo ਦੇ ਵਿੱਚ ਖੱਤ ਵੀ ਪਾਉਂਦੇ ਹਾਂ ਅਸੀਂ ਤੇ ਸੁਣਨਾ ਨਹੀਂ ਭੁੱਲਦੇ ਪਰ ਕਦੇ ਵੀ ਜੀ ਅਸੀਂ।
ਜੀ ਪ੍ਰੋਗਰਾਮ ਨੂੰ ਬਸ ਐਸੇ ਤਰ੍ਹਾਂ ਤੁਸੀਂ ਪਿਆਰ ਦਿੰਦੇ ਰਹੋ।
ਤੁਸੀਂ ਬਹੁਤ ਵਧੀਆ ਪੇਸ਼ ਕਰਦੇ ਹੋ ਜੀ ਪ੍ਰੋਗਰਾਮ ਨੂੰ, ਬਹੁਤ ਵਧੀਆ ਪੇਸ਼ ਕਰ। ਸਾਨੂੰ ਤਾਂ ਇੰਤਜ਼ਾਰ ਸ਼ੁੱਕਰਵਾਰ ਰਾਤ ਸਾਢੇ ਨੌ ਵਜੇ ਦਾ ਰਹਿੰਦਾ ਜੀ।
ਜੀ ਜੀ ਆਪਾਂ ਨੂੰ ਸਾਰਿਆਂ ਨੂੰ ਇੰਤਜ਼ਾਰ ਰਹਿੰਦਾ ਜੀ ਪ੍ਰੋਗਰਾਮ mittidikhushboo ਦਾ।
ਤੇ ਸਾਡੇ ਕੁਝ ਦੋਸਤ ਨੇ ਜੀ ਪੰਜਾਬ ਤੋਂ ਜੀ, ਰਜੇਸ਼ ਜੈਨ ਬਿੱਟੂ ਜੀ ਨੇ ਜੀ, ਤੁਹਾਡੇ ਪ੍ਰੋਗਰਾਮ ਸੁਣਦੇ ਨੇ ਜੀ।
ਜੀ, ਨਾਮ ਜੀ। ਜੀ
ਹਾਂਜੀ ਹਾਂਜੀ। ਤੇ ਅਮਨਦੀਪ ਸਿੰਘ ਹਠੂਰ ਜੀ ਸੁਣਦੇ ਰਹਿੰਦੇ ਹਾਂ ਅਸੀਂ ਇੱਥੇ ਸਾਰੇ ਪ੍ਰੋਗਰਾਮ।
ਜੀ ਅੱਛਾ ਅੱਛਾ।
ਅਮਨ ਵਰਮਾ, ਰਮਨ ਵਰਮਾ ਜੀ ਤੁਹਾਡੇ ਪ੍ਰੋਗਰਾਮ ਸੁਣਦੇ ਨੇ, ਉਹਨਾਂ ਨੇ ਤੁਹਾਡੇ ਨਾਲ ਜੋੜਿਆ ਸਾਨੂੰ ਜੀ।
ਜੀ ਉਹਨਾਂ ਦੇ ਖੱਤ ਵੀ ਆਉਂਦੇ ਹੁੰਦੇ ਆ ਜੀ।
ਬੁਰਜ ਹਨੂਮਾਨਗੜ੍ਹ ਤੋਂ। ਬਿਲਕੁਲ ਜੀ ਬਿਲਕੁਲ।
ਜੀ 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 ਹਾਂਜੀ ਹਾਂਜੀ ਹਾਂਜੀ।
ਕਾਰੀ ਦੇ ਤਾਂ ਅਸੀਂ ਕੀ ਗੱਲਾਂ ਕਰੀਏ ਜੀ, ਇੰਨੀ ਵਧੀਆ ਪੇਸ਼ਕਾਰੀ ਹੈ ਤੁਹਾਡੀ ਜੀ।
ਜੀ ਸ਼ੁਕਰੀਆ ਸਾਹਿਬ ਪ੍ਰੋਗਰਾਮ ਨੂੰ ਪਸੰਦ ਕਰਨ ਵਾਸਤੇ। ਤੇ ਸੋਮਦੱਤ ਜੀ ਸੁਣੀਏ ਫਿਰ ਹਰਜੀਤ ਹਰਮਨ ਦੀ ਆਵਾਜ਼ ਵਿੱਚ ਗੀਤ।
ਹਾਂਜੀ ਹਾਂਜੀ, ਬਿਲਕੁਲ ਜੀ ਬਿਲਕੁਲ।